ਹੈਂ?
ਨਾ ਵੀ ਬੋਲ ਕੇ ਦੱਸੋ।
ਅੱਛਾ, ਉਹ ਕੌਣ ਸੀ ਉਹ?
ਆਕਾਸ਼ ਤੇ ਬਬਲੂ।
ਤੁਹਾਡੀ ਗਲੀ 'ਚ ਰਹਿੰਦੇ ਨੇ ਉਹ? ਹੈਂ?
ਹੋਰ ਹੋਰ ਬੇਟਾ ਕੌਣ?
ਹੋਰ?
ਹੋਰ ਹੋਰ ਦੀਪੂ।
ਹਾਂਜੀ।
ਫਿਰ ਬਬਲੂ। ਫਿਰ ਫਿਰ ਅਰਸ਼।
ਠੀਕ ਹੈ। ਅਰਸ਼, ਠੀਕ ਹੈ ਬੱਚਾ। ਹੋਰ ਦੱਸ ਮੈਨੂੰ ਕਿ ਉਹ ਜਦੋਂ ਗੰਦਾ ਕੰਮ ਉਹਨਾਂ ਨੇ ਤੇਰੇ ਨਾਲ ਕੀਤਾ, ਪਹਿਲੋਂ ਕਿਹਨੇ ਕੀਤਾ ਸੀ?
ਆਕਾਸ਼ ਨੇ।
ਆਕਾਸ਼ ਨੇ ਕੀਤਾ ਸੀ। ਤੇ ਚਪੇੜ ਕਿਹਨੇ ਮਾਰੀ ਸੀ ਤੇਰੇ?
ਫੇਰ ਵੀ ਦੱਸ।
ਆਕਾਸ਼ ਨੇ।
ਚੀਜੀ ਕਿਹਨੇ ਦਿੱਤੀ ਸੀ ਖਾਣ ਵਾਸਤੇ?
ਆਕਾਸ਼ ਨੇ।
ਆਕਾਸ਼ ਨੇ ਦਿੱਤੀ ਸੀ। ਉਹ ਜਿਹੜੀ ਚੀਜੀ ਦਿੱਤੀ ਸੀ, ਉਹ ਕੀ ਸੀ ਤੇਰੇ ਕੋਲ? ਕਿਹੜੀ ਚੀਜੀ ਦਿੱਤੀ ਸੀ ਉਹਨਾਂ ਨੇ ਖਾਣ ਵਾਸਤੇ?
ਨਾ।
ਕੁੱਕਰ।
ਕੁਰਕੁਰੇ ਦਿੱਤੇ ਸੀ। ਉਹ ਪੈਕਟ ਖੁੱਲ੍ਹਾ ਹੋਇਆ ਸੀ ਉਦੋਂ ਜਦੋਂ ਤੈਨੂੰ ਦਿੱਤਾ ਸੀ ਖਾਣ ਵਾਸਤੇ? ਉਹ ਖਾ ਰਹੇ ਸੀ ਉਹ ਚੀਜ਼ ਨੂੰ? ਉਹ ਵੀ ਖਾ ਰਹੇ ਸੀ ਉਹ ਚੀਜ਼ ਨੂੰ?
ਨਹੀਂ ਨਹੀਂ, ਉਹ ਨਹੀਂ ਨਾ ਖਾ ਰਿਹਾ। ਪਹਿਲਾਂ ਤੂੰ ਕਿਹਾ ਸੀ ਨਹੀਂ ਖਾਂਦਾ ਪਹਿਲਾਂ ਜਿੱਦਾਂ ਮੈਡਮ।
ਠੀਕ ਹੈ। ਹੋਰ ਕਿਹਨੇ ਲਾਈ ਸੀ ਤੇਰੀ ਪਹਿਲੀ ਵਾਰੀ?
ਲਾਈ।
ਆਕਾਸ਼ ਨੇ।
ਆਕਾਸ਼ ਨੇ ਲਾਈ ਸੀ। ਦੂਜੀ ਵਾਰੀ?
ਦੂਜੀ ਵਾਰੀ ਦੀਪੂ ਨੇ।
ਤੀਜੀ ਵਾਰੀ?
ਤੀਜੀ ਵਾਰੀ ਬਬਲੂ ਨੇ।
ਚੌਥੀ ਵਾਰੀ?
ਅਰਸ਼ ਨੇ।
ਅਰਸ਼ ਨੇ। ਤੇ ਤੈਨੂੰ ਉਦੋਂ ਕੁਛ ਨਹੀਂ ਪਤਾ ਲੱਗਾ ਬੱਚਾ? ਤੂੰ ਫਿਰ ਬ- ਥੱਲੇ ਆ ਗਈ ਸੀ? ਕੋਠੇ ਤੇ ਸੀ ਇਹ ਚੀਜ਼? ਕੋਠੇ ਤੇ ਸੀ ਤੂੰ?
ਦੱਸ ਨਾ।
ਕੋਠੇ ਤੇ ਸੀ ਨਾ ਬੱਚਾ ਉਦੋਂ? ਠੀਕ।
ਦਸ ਦਸ ਕਿਹੜੇ ਕਿਹੜੇ?
ਬੱਚਾ ਨਾ, ਬੱਚੇ ਨੂੰ ਪਤਾ ਨਹੀਂ ਲੱਗਦਾ।
ਹੈਂਡ ਥੱਲੇ ਕਰੋ ਨਾ। ਕਿਸੇ ਨੇ ਕੁਛ ਕਿਹਾ ਕੱਲ ਦਾ? ਕਿਹਾ ਨਹੀਂ ਨਾ ਕੁਛ? ਫਿਰ ਦੱਸੋ ਅੰਕਲ ਨੂੰ, ਨਾਂ ਦੱਸੋ, ਜ਼ੋਰ ਦੀ ਨਾਂ ਦੱਸੋ।
ਸੁਖਦੇਵ ਸਿੰਘ ਭਾਜੀ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮਕਬੂਲਪੁਰਾ, ਮਹਿਤਾ ਰੋਡ, ਅੰਮ੍ਰਿਤਸਰ, ਨੌ ਨੰਬਰ ਗਲੀ।
ਆ ਜਿਹੜਾ ਅਹ, ਤੁਹਾਡੀ ਕੁੜੀ ਨਾਲ ਜਿਹੜਾ ਹੋਇਆ ਵਾ, ਕੀ ਕੰਮ ਹੋਇਆ ਤੇ ਕੀ ਕਹਿਣਾ ਚਾਹੁੰਦੇ?
ਅਸੀਂ ਭਾਜੀ ਇਹ ਕਹਿੰਦੇ ਹਾਂ ਵੀ ਸਾਡੀ ਕੁੜੀ ਨਾਲ ਹੋਇਆ ਕੱਲ੍ਹ, ਹੋਰ ਵੀ ਸਾਡੀਆਂ ਧੀਆਂ ਭੈਣਾਂ ਹੈਗੀਆਂ ਗਲੀ ਮੁਹੱਲੇ 'ਚ, ਉਹਨਾਂ ਨਾਲ ਵੀ ਹੋ ਸਕਦਾ।
ਕੀ ਨਾਮ ਹੈ ਤੁਹਾਡੀ ਕੁੜੀ ਦਾ ਤੇ ਕਿੰਨ- ਕਿੰਨਵੀਂ ਕਲਾਸ 'ਚ ਪੜ੍ਹਦੀ ਹੈ?
ਇਹਦਾ ਨਾਮ ਹੈਗਾ ਭਾਜੀ ਰਮਨੀਤ ਕੌਰ, ਛੇ ਸਾਲ ਇਹਦੀ ਉਮਰ ਆ, ਪਹਿਲੀ ਕਲਾਸ 'ਚ ਪੜ੍ਹਦੀ ਆ।
ਹਾਂ, ਕੀ ਕਹਿਣਾ ਕਿ- ਕਿ- ਕਿਹੜੇ ਮੁੰਡੇ ਸੀ, ਕੀ ਗੱਲ ਗੱਲ ਹੋਈ, ਕੀ ਕਹਿਣਾ ਚਾਹੀਦਾ?
ਹਾਂਜੀ ਭਾਜੀ, ਆਪਣੇ ਗੁਆਂਢ ਹੀ ਹੈਗੇ ਆ, ਉੱਥੇ ਰਹਿੰਦੇ ਆ ਮਗਰਲੀ ਸਾਈਡ ਆਪਣੇ, ਨਾਲ ਨਾਲ ਹੀ ਕੋਠੇ ਆ ਆਪਣੇ। ਉੱਤੇ ਬੱਚੀ ਖੇਡ ਰਹੀ ਸੀ ਅਤੇ ਉੱਤੇ ਖੇਡਦੀ ਨੂੰ ਕਿਤੇ ਇਹਨਾਂ ਨੇ ਕਿਤੇ ਚਪੇੜ ਮਾਰੀ ਪਹਿਲੇ, ਬਾਅਦ 'ਚ ਇਹਨੂੰ ਖਾਣ ਲਈ ਚੀਜ਼ ਦਿੱਤੀ ਅਤੇ ਬਾਅਦ 'ਚ ਇਹਦੇ ਨਾਲ ਗਲਤ ਕੰਮ ਕੀਤਾ ਗਿਆ।
ਕਿਹੜੇ ਬੰਦੇ ਹੈਗੇ, ਕੀ ਨਾਮ ਉਹਨਾਂ ਦੇ?
ਇੱਕ ਭਾਜੀ ਹੈਗਾ ਇਹ ਆਕਾਸ਼, ਦੂਸਰਾ ਹੈਗਾ ਇਹ ਬਬਲੂ ਅਤੇ ਤੀਜਾ ਹੈਗਾ ਜੀ ਅਰਸ਼।
ਇਹ ਮਸਲੇ ਤੇ ਪੁਲਿਸ ਕੰਪ
ਅਤੇ ਚਾਰ ਜਾਣੇ ਹੈਗੇ ਜੀ ਇਹ।
ਦੀਪੂ।
ਦੀਪੂ।
ਇਹ ਮਸਲੇ ਦੀ ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂ ਹਾਂਜੀ ਕੀਤੀ ਆ, ਪਰ ਉਹ ਵੀ ਕੋਈ ਸੁਣਾਈ ਨਹੀਂ ਕਰਨ ਦੇ ਇੰਨੀ। ਹਾਂਜੀ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਸਾਡੀ ਇਹੋ ਹੀ ਆ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਅਵਲ ਤਾਂ ਫਾਂਸੀ ਦਿੱਤੀ ਜਾਵੇ ਇਹੋ ਜਿਹੇ ਬੰਦੇ ਨੂੰ। ਜਿੱਦਾਂ ਅਸੀਂ ਰੋਂਦੇ ਫਿਰਦੇ ਨਾ, ਉੱਦਾਂ ਇਹਨਾਂ ਦੇ ਵੀ ਘਰ ਦੇ ਰੋਂਦੇ ਫਿਰਦੇ ਨੇ।
ਇਹ ਹਾਂਜੀ।
ਹਾਂਜੀ, ਵੀ ਭਾਜੀ ਗੱਲ ਇਹ ਆ ਵੀ ਕੱਲ੍ਹ ਨੂੰ ਸਾਡੇ ਗਲੀ ਮੁਹੱਲੇ 'ਚ ਹੋਰ ਧੀਆਂ ਭੈਣਾਂ ਹੈਗੀਆਂ, ਕਿਸੇ ਹੋਰ ਨਾਲ ਨਾ ਹੋ ਸਕੇ। ਸਾਡੀ ਇਹੋ ਮੰਗ ਹੈਗੀ ਆ ਵੀ ਇਹਨਾਂ ਨੂੰ ਕੜਕ ਤੋਂ ਕੜਕ ਸਜ਼ਾ ਦਿੱਤੀ ਜਾਵੇ, ਫਾਂਸੀ ਦਿੱਤੀ ਜਾਵੇ ਇਹਨਾਂ ਨੂੰ।
ਪੁਲਿਸ ਹੈ, ਪੁਲਿਸ ਜਿਹੜੀ ਆ ਆਪਣੀ ਕਾਰਵਾਈ ਨਹੀਂ ਕਰਦੀ ਕੀ?
ਹਾਂਜੀ, ਉਹ ਕਾਰਵਾਈ ਭਾਈ ਆਪਣੀ ਕੋਈ ਨਹੀਂ ਕਰਦੀ ਪਈ। ਗੱਲ ਇਹ ਆ ਵੀ ਆਪਾਂ ਉੱਥੇ ਆਪਾਂ ਲਿਖਾਇਆ ਵੀ ਆ, ਉਹ ਕੋਈ ਪੁੱਛ ਗਿੱਛ ਨਹੀਂ ਕਰ ਰਹੇ।
ਤੁਹਾਡੇ ਉੱਤੇ ਬਿਆਨ ਲੈਣ ਆਏ, ਕੁੜੀ ਦੇ ਬਿਆਨ ਲੈਣ ਆਏ ਕੋਈ?
ਹਾਂਜੀ।
ਥਾਣੇ ਕੋਈ ਅ, ਬਿਆਨ ਲੈਣ ਵਾਸਤੇ ਆਏ ਤੁਹਾਡੇ?
ਹਾਂਜੀ ਹਾਂਜੀ ਸਰ।
ਬਿਆਨ ਲੈਣ ਆਏ ਤੇ ਕਾਰਵਾਈ ਹਾਲੇ ਤੱਕ ਨਹੀਂ ਕੋਈ?
ਹਾਂਜੀ, ਕੋਈ ਬ ਕਾਰਵਾਈ ਕੋਈ ਨਹੀਂ ਹੋਈ।
ਬਿਆਨ ਤੇ ਲੈ ਕੇ
ਕੁੜੀ ਨੇ ਵੀ ਬਿ- ਬਿਆਨ ਸਹੀ ਦਿੱਤੇ ਆ, ਪਰ ਉਹ ਕੋਈ ਸੁਣਾਈ ਨਹੀਂ ਹੋਣ ਦੀ ਸਾਡੀ।
ਉਹ ਕਹਿੰਦੇ ਚਾਰ ਜਾਣੇ ਨਹੀਂ ਹੋ ਸਕਦੇ।
ਸੁਖਦੇਵ ਸਿੰਘ ਭਾਈ, ਮਕਬੂਲਪੁਰਾ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ ਜੀ? ਕੀ ਕਹਿਣਾ ਚਾਹੁੰਦੇ ਜਿਹੜਾ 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 ਤੁ- ਤੁਹਾਡੀ ਬੇਟੀ ਬੇਟੀ ਨਾਲ ਜਿਹੜੀ ਗੱਲ ਹੋਈ, ਕੀ ਕਹਿਣਾ ਚਾਹੁੰਦੇ?
ਭਾਈ ਇਹਨਾਂ ਨੇ ਬਹੁਤ ਗੰਦੀ ਹਰਕਤ ਕੀਤੀ ਆ ਇਹਨਾਂ ਨੇ ਬੇਟੀ ਨਾਲ।
ਕਿਹੜੇ ਬੰਦੇ ਆ, ਕੀ ਨਾਮ ਉਹਨਾਂ ਦੇ?
ਨਾਮ ਉਹਨਾਂ ਦਾ ਸਰ, ਇੱਕ ਦਾ ਨਾਮ ਆਕਾਸ਼ ਜੀ, ਇੱਕ ਦਾ ਨਾਮ ਬਬਲੂ ਹੈ, ਇੱਕ ਦਾ ਨਾਮ ਅਰਸ਼ਦੀਪ ਜੀ ਤੇ ਇੱਕ ਦਾ ਨਾਮ ਦੀਪਕ ਹੈ।
ਇਹ ਤਾਂ ਜਿਹੜੀ ਤੁਹਾਡੀ ਬੱਚੀ ਆ, ਕੀ ਇਹ ਕਿੰਨੀ ਉਮਰ ਹੈ ਤੇ ਕਿੰਨੀ ਵਿੱਚ ਪੜ੍ਹਦੀ ਹੈ?
ਉਹ ਪਹਿਲੀ ਕਲਾਸ ਵਿੱਚ ਭਾਈ ਪੜ੍ਹਦੀ ਹੈ, ਨਾਮ ਆ ਰਮਨੀਤ ਕੌਰ, ਪਹਿਲੀ ਕਲਾਸ ਵਿੱਚ ਪੜ੍ਹਦੀ ਆ, ਛੇ ਸਾਲ ਉਮਰ ਦੇ ਉਹਦੀ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਇਹ ਜਿਹੜੀ ਗੱਲਬਾਤ ਹੋਈ?
ਭਾਈ ਸਾਨੂੰ ਤਾਂ ਪਤਾ ਨਹੀਂ ਪਹਿਲੇ ਵੀ ਆਹ ਗੱਲਬਾਤ ਹੈਗੀ ਆ, ਉਹਦੇ ਬਾਅਦ ਉਹਨਾਂ ਦੇ ਘਰਦਿਆਂ ਨੇ ਵੇਖਿਆ ਤੇ ਫਿਰ ਪਤਾ ਲੱਗਾ ਵੀ ਆਹ ਗੱਲਬਾਤ ਹੈਗੀ ਆ। ਫਿਰ ਆਪਾਂ ਹਸਪੀਟਲ ਚੈੱਕ ਕਰਾਇਆ, ਉਹਨਾਂ ਨੇ ਵੀ ਕਿਹਾ ਵੀ ਆਹ ਗੱਲਬਾਤ ਹੈਗੀ ਆ।
ਇਹ ਕਿਦੋਂ ਦਾ ਵਾਕਿਆ?
ਹਾਂਜੀ, ਇਹ ਭਾਈ ਬਾਰਾਂ ਤਰੀਕ ਦਾ ਆਇਆ ਜੀ, ਲੋਹੜੀ ਤੋਂ ਪਹਿਲਾਂ।
ਕਿਦੋਂ ਦਾ ਵਾਕਿਆ? ਉਹ ਕੋਈ ਕੁੜੀ ਹੈ ਦਾਖਲਾ ਹਸਪਤਾਲ ਆ, ਕਿੱਦਣ ਕਰਾਇਆ ਜੇ ਤੁਹਾਡੇ?
ਹਾਂਜੀ, ਆਹ ਪਰਸੋਂ ਚ ਆਪਾਂ ਨੂੰ ਪਤਾ ਲੱਗਾ ਆ ਜ਼ਿਆਦਾ ਸਪਸ਼ਟ ਜਰਾ।
ਕਿੱਦਣ ਕਰਾਇਆ ਤੁਹਾਡੇ? ਕੁੜੀ ਨੇ ਕੋਈ ਗੱਲ ਨਹੀਂ ਕੀਤੀ?
ਹਾਂਜੀ, ਕੁੜੀ ਨੇ ਭਾਈ ਸਾਰੇ ਮੁੰਡਿਆਂ ਦਾ ਨਾਂ ਦੱਸਿਆ ਵੀ ਆਹ ਮੁੰਡੇ ਹੈਗੇ ਆ।
ਕੋਈ ਉਹਦੇ ਕੋਲ ਖਵਾਇਆ ਗਿਆ ਕੁਝ ਕਿ?
ਭਾਈ ਉਹਨੂੰ ਪਹਿਲੇ ਉਹਦਾ ਥੱਪੜ ਮਾਰਿਆ ਗਿਆ, ਫਿਰ ਉਹਨੂੰ ਖਾਣ ਵਾਸਤੇ ਚੀਜ਼ ਦਿੱਤੀ ਗਈ ਆ। ਇਹ ਨਹੀਂ ਪਤਾ ਚੀਜ਼ ਦੇ ਵਿੱਚ ਕੀ ਕੀ ਚੀਜ਼ ਮਿਕਸ।
ਕਿਹੜੀ ਜਗ੍ਹਾ ਆਪਣਾ ਨਾਮ ਦਾ ਦੱਸ ਤੇ ਅੱਜ ਦਾ ਜਿਹੜਾ ਪ੍ਰੈਸ ਕਲੀਅਰ ਕੀਤਾ ਗਿਆ ਤੇ ਕੀ ਕਾਰਨ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਅਸੀਂ ਹੁਸ਼ਿਆਰਪੁਰਾ ਚੌਕ ਜਾਮ ਕੀਤਾ ਵਾ, ਜੋ ਕਿ ਸਾਡੀ ਇੱਕ ਨਿੱਕੀ ਜਿਹੀ ਬੱਚੀ ਆ, ਮਕਬੂਲਪੁਰੇ ਰਹਿੰਦੇ ਆ, ਉਹਦੇ ਨਾਲ ਜਬਰ ਜਨਾਹ ਕੀਤਾ ਚਾਰ ਜਾਣਿਆਂ ਨੇ। ਔਰ ਇਹ ਜਿਹੜਾ ਜਬਰ ਜਨਾਹ ਕੀਤਾ, ਜਿਹੜਾ ਪੁਲਿਸ ਦੇ ਵੱਲੋਂ ਜਿਹੜੀ ਆ ਜਿਹੜੀ ਇਨਕੁਆਇਰੀ ਆ, ਉਹ ਜ਼ੀਰੋ ਪਰਸੈਂਟ ਤੇ ਗਈ ਆ। ਅਸੀਂ ਮਕਬੂਲਪੁਰੇ ਐਸਐਚਓ ਨੇ ਜਿਹੜੀ ਆ ਜਿਹੜੀ ਇਨਕੁਆਇਰੀ ਦੋਸ਼ੀਆਂ ਦੇ ਉੱਤੇ ਕੀਤੀ ਨਹੀਂ ਆ ਪ੍ਰੋਪਰ। ਇਹਨਾਂ ਨੇ ਕੀ ਕੀਤਾ, ਕੁਛ ਲੈ ਦੇ ਕੇ ਉਸ ਕੇਸ ਨੂੰ ਬੜਾ ਹਲਕਾ ਕੀਤਾ ਵਾ ਤੇ ਇੱਕ ਇੱਕ ਜਿਹੜਾ ਵਾ ਸੋਲਾਂ ਸਾਲ ਦਾ ਬੱਚਾ ਸਿਰਫ ਉੱਤੇ ਕੇਸ ਪਾ ਕੇ ਜਿਹੜੇ ਤਿੰਨ ਨਾਲ ਦੋਸ਼ੀ ਹੈਗੇ ਸੀ, ਉਹਨੂੰ ਇਹਨਾਂ ਨੇ ਕੇਸ ਤੋਂ ਬਾਹਰ ਕੱਢਤਾ ਵਾ। ਤੇ ਅਸੀਂ ਚਾਹੁੰਦੇ ਆ ਕਿ ਉਹ ਬੰਦਿਆਂ ਦੇ ਉੱਤੇ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਨਿੱਕੀਆਂ ਨਿੱਕੀਆਂ ਬੱਚਿਆਂ ਦੇ ਨਾਲ ਜਬਰ ਜਨਾਹ ਕਰਦੇ ਆ, ਇਹੋ ਜਿਹੇ ਲੋਕਾਂ ਦੇ ਉੱਤੇ ਨੱਥ ਪੈਣੀ ਚਾਹੀਦੀ ਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਨਾਮ ਹੈ ਬੱਚਿਆਂ ਦਾ ਬਚਾਅ ਹੋ ਸਕੇ। ਇੱਕ ਬੰਨੇ ਦੇ ਪੁਲਿਸ ਕਹਿੰਦੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਦੂਜੇ ਬੰਨੇ ਪੁਲਿਸ ਆਪ ਹੀ ਰਲ ਕੇ ਇਹਨਾਂ ਲੋਕਾਂ ਦਾ ਸਾਥ ਦਿੰਦੀ ਹੈ ਔਰ ਕੇਸਾਂ ਨੂੰ ਕਮਜ਼ੋਰ ਕਰਦੀ ਹੈ। ਤੇ ਇਸੇ ਤਰ੍ਹਾਂ ਅੱਜ ਦਲਿਤ ਪਰਿਵਾਰ ਜਿਹੜੇ ਆ, ਇਹ ਥਾਣਿਆਂ ਦੇ ਬਾਹਰ, ਕਚਹਿਰੀਆਂ ਦੇ ਬਾਹਰ ਵਿਚਾਰੇ ਇਨਸਾਫ ਲੈਣ ਵਾਸਤੇ ਬੈਠੇ ਆ। ਆਹ ਭਾਰਤ ਦੇਸ਼ ਦੇ ਵਿੱਚ ਹਾਲਾਤ ਹੋ ਰਹੇ ਸਾਡੀਆਂ ਧੀਆਂ ਭੈਣਾਂ ਦੇ ਨਾਲ। ਅਸੀਂ ਕਹਿੰਦੇ ਆ ਕਿ ਕਾਨੂੰਨ ਦੇ ਪ੍ਰਤੀ ਇਹਨਾਂ ਦੋਸ਼ੀਆਂ ਤੇ ਫਾਂਸੀ ਹੋਣੀ ਚਾਹੀਦੀ ਆ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਨੱਥ ਪੈ ਸਕੇ।
ਭਾਈ, ਤੁਹਾਡੇ ਕੋਲ ਜਿਹੜਾ ਧਰਨਾ ਲੱਗਾ, ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਆਇਆ ਕੋਈ?
ਨਹੀਂ ਜੀ, ਹਲੇ ਤਾਂ ਕੋਈ ਆਇਆ ਨਹੀਂ ਆ। ਧਰਨਾ ਸਾਡਾ ਚੱਲਦਾ ਪਿਆ ਵਾ। ਜਦੋਂ ਕੋਈ ਪੁਲਿਸ ਪ੍ਰਸ਼ਾਸਨ ਆਏਗਾ, ਉਦੋਂ ਹੀ ਦੇਖਾਂਗੇ ਕਿ ਇਹ ਕੀ ਸਾਡੇ ਪਰਿਵਾਰਾਂ ਨੂੰ ਨਿਆਂ ਦਿੰਦੇ ਆ।
ਕੀ ਮੰਗ ਹੈ ਤੁਹਾਡੀ?
ਮੰਗ ਇਹੋ ਹੀ ਆ ਕਿ ਦੋਸ਼ੀਆਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਆ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੰਗ ਇਹੋ ਹੈ, ਇਹਨੂੰ ਫਾਂਸੀ ਮਿਲੇ, ਇਹਨਾਂ ਨੂੰ ਚਾਰਾਂ ਨੂੰ ਮਿਲੇ, ਇੱਕ ਨੂੰ ਨਾ ਮਿਲੇ, ਸਾ- ਚਾਰਾਂ ਨੂੰ ਮਿਲੇ। ਚਾਰਾਂ ਨੇ ਹੀ ਸਾਡੇ ਮੇਰੀ ਕੁੜੀ ਨਾਲ ਬਲਾਤਕਾਰ ਕੀਤਾ। ਇਸ ਕਰਕੇ ਜਿਸ ਤਰ੍ਹਾਂ ਮੈਂ ਮੇਰਾ ਢਿੱਡ ਦੁਖੀ, ਉਸ ਤਰ੍ਹਾਂ ਇਹਨਾਂ ਦਾ ਵੀ ਸਾਰਿਆਂ ਦੇ ਦੁਖੀ ਹੋਵੇ। ਮੈਂ ਰੋਂਦੀ ਰਹਿੰਦੀ ਹਾਂ ਆਪਣੇ ਬੱਚੇ ਤੋਂ, ਇਹ ਵੀ ਰੋਂਦੇ ਰਵੇ, ਇਹ ਵੀ ਕਲਪਦੇ ਰਵੇ, ਆਪਣੇ ਬੱਚਿਆਂ ਨੂੰ ਮੂੰਹ ਨਾ ਵੇਖੇ। ਇਸ ਤਰ੍ਹਾਂ ਹੀ ਮੇਰੇ ਬੱਚੇ ਦੇ ਢਿੱਡ 'ਚ ਮੇ- ਮੇਰਾ ਰੋਂ ਰੋਂਦੀ ਰਹਿੰਦੀ ਹਾਂ। ਮੇਰੀ ਧੀ ਕਿਤੇ ਉੱਠਦੀ ਨਹੀਂ, ਕਿਤੇ ਖੇਡਦੀ ਮਲਦੀ ਨਹੀਂ ਮਾਸਾ ਵੀ। ਇਸ ਕਰਕੇ ਇਹਨਾਂ ਨੂੰ ਫਾਂਸੀ ਦਿਓ।
ਤੁਹਾਡੇ ਹੋਰ ਕੋਈ ਕੰਮ ਜੇ ਜਿ- ਜਿਸ ਤਰ੍ਹਾਂ ਕਿ ਤੁਸੀਂ ਕਿਹਾ ਫਾਂਸੀ ਸਜ਼ਾ ਵਾ ਹੋਣੀ ਚਾਹੀਦੀ ਆ, ਤਾਂ ਜੋ ਕੱਲ੍ਹ ਨੂੰ ਕਿਸੇ ਹੋਰ
ਹਾਂਜੀ, ਫਾਂਸ ਫਾਂਸੀ ਸਜ਼ਾ ਹੀ ਚਾਹੀਦੀ।
ਕਿਤੇ ਹੋਰ ਵੀ ਕਰ ਸਕਦਾ
ਕੱਲ੍ਹ ਨੂੰ ਕਿਸੇ ਹੋਰ ਨਾਲ ਕੋਈ
ਬਾਅਦ ਨਾ ਕਿਸੇ ਹੋਰ ਧੀ ਨਾਲ ਨਾ ਹੋ ਜੇ। ਇਸ ਕਰਕੇ ਮੈਂ ਡਰਦੀ ਹਾਂ ਕਿਸੇ ਹੋਰ ਨਾਲ, ਜੇ ਇਹ ਨਾ ਹੋ ਸਕਦਾ, ਦੋ ਦੂਜੀਆਂ ਧੀਆਂ ਵੀ ਸਾਡੀਆਂ ਘਰ ਆ, ਉਹਨਾਂ ਵੀ ਕਰ ਸਕਦੇ ਫਿਰ ਇਹ।
ਇਹਦੀ ਕੋਈ ਉਮਰ ਹੈਗੀ?
ਛੇ ਛੇ ਸਾਲ।
ਕਿੰਨੇ ਸਾਲ, ਇਹ ਕਿਹੜੀ ਕਲਾਸ 'ਚ ਪੜ੍ਹਦੀ?
ਪਹਿਲੀ 'ਚ।
ਕੀ ਕੋਈ ਮੰਗ ਕੀ ਕਰਦੇ ਤੁਹਾਡੇ ਕੋਲ ਜਿਹੜੇ ਜਿਹੜਾ ਇਸ ਤਰ੍ਹਾਂ ਦਾ ਹੋਇਆ ਕੰਮ, ਕੀ ਕਹਿਣਾ ਚਾਹੁੰਦੇ? ਮੰਗ ਕੀ ਕਰਦੇ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਤੇ ਇਹੋ।
ਵੀ ਇਹਨਾਂ ਨੂੰ ਸਖਤ ਤੋਂ ਸਖਤ ਖਲੋਇਆ ਆ ਬੋਲਦੇ ਆ।
ਦੋ ਮਿੰਟ, ਕੀ ਕੀ ਮੰਗ ਦੁਬਾਰਾ?
ਹੁਣ ਗੱਲ ਫਿਰ ਆਪੇ
ਆ ਜਾ, ਆ ਜਾ।
ਛੇ ਸਾਲ ਦੀ ਬੱਚੀ ਜੇ, ਛੇ ਸਾਲ ਦੀ।
ਇਹ ਯਾਰ ਜੀ ਇਹ ਹਰ ਫਿਰ ਮੈਂ ਬਹਨ ਜੇ
ਐਸਐਚਓ ਸਾਹਿਬ ਨੂੰ ਚਾਹੀਦਾ ਤੇ ਮੈਂ ਮੈਂ ਉੱਥੇ ਆਪ ਬੈਠੀ ਹੈ, ਉਹਨੇ ਮੈਨੂੰ ਕੋਈ ਦਰਖਾਸਤ, ਮੈਂ ਤੇ ਨਾਲ ਚੱਲਦੀ ਹਾਂ।
ਬੇਟੀ ਇਹ ਭੈਣ ਕਰਕੇ, ਸਾਰੀ ਭੈਣ ਕਰਕੇ ਕਹਿੰਦੇ ਉਹਨੇ ਐਸੇ ਤੂੰ ਬੁਲਾਓ ਸਹੀ।
ਗੱਲ ਸੁਣ, ਆਪਾਂ ਇੱਕ ਟਰੱਕ ਆਪਾਂ ਸਾਈਡ ਤੇ ਟਰੱਕ ਤੇ ਆ ਗਏ ਨਾਲ ਫਿਰ ਬੈਠ।
ਆਪਾਂ ਨਾਲ ਨਹੀਂ ਉਹ ਦੇਖਿਆ ਚੱਲ ਇਹਨਾਂ ਨੂੰ ਬੁਲਾ ਹੈ।
ਆ ਜਾਓ।
ਨਹੀਂ, ਦੇਖ ਮੇਰੀ ਗੱਲ ਸੁਣ, ਮੈਂ ਇਹਨਾਂ ਵੀ ਪੰਦਰਾਂ ਮਿੰਟ ਦੇਵਾਂਗੇ, ਪੰਦਰਾਂ ਮਿੰਟ ਤੇ ਐਸਐਚਓ ਆਏ ਇੱਥੇ।
ਪੰਦਰਾਂ ਮਿੰਟ ਐਸਐਚਓ ਨਾ ਆਇਆ, ਆਪਾਂ ਫਿਰ
ਪੰਦਰਾਂ ਮਿੰਟ ਦੇਣੇ, ਐਸਐਚਓ ਇੱਥੇ ਆ ਜਾਏ।
ਪੰਦਰਾਂ ਮਿੰਟ ਪੰਦਰਾਂ ਮਿੰਟ ਪੰਦਰਾਂ ਮਿੰਟ।
ਹਾਂਜੀ ਮੈਡਮ ਜੀ, ਜਿਹੜਾ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਕਿਹੜੀ ਜਗ੍ਹਾ ਤੇ ਕੀਤਾ ਜਾ ਰਿਹਾ, ਕੀ ਕਹਿਣਾ?
ਦੇਖੋ, ਇਹ ਹੁਸੈਨਪੁਰਾ ਚੌਂਕ ਹੈ ਸਾਡਾ, ਰਾਮਬਾਗ ਥਾਣੇ ਦਾ ਏਰੀਆ ਪੈਂਦਾ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਬ- ਮਕਬੂਲਪੁਰੇ ਵਿੱਚ ਬਾਰਾਂ ਨੰਬਰ ਮੁਕੱਦਮਾ ਦਰਜ ਹੋਇਆ ਵਾ, ਉਹ ਚੌਂ ਜਾਣਿਆਂ ਵੱਲੋਂ ਬਲਾਤਕਾਰ ਕੀਤਾ ਗਿਆ ਸੀ, ਜਦ ਕਿ ਪਰਚਾ ਇੱਕ ਤੇ ਹੋਇਆ ਸੀ। ਐਫ I R ਦੇ ਵਿੱਚ ਚੌਂ ਜਾਣਿਆਂ ਦਾ ਹੀ ਨਾਂ ਆ। ਉਹਨਾਂ ਦੇ ਮਨ 'ਚ ਇਹ ਵਹਿਮ ਆ ਕਿ ਉਹਨਾਂ ਨੂੰ ਕੋਠੇ ਤੇ ਦਿਖਾਇਆ ਗਿਆ, ਜਦ ਕਿ ਬਲਾਤਕਾਰ ਉਹਨਾਂ ਵੱਲੋਂ ਹੋਇਆ। ਉਹਨਾਂ ਦੀਆਂ ਸਟੇਟਮੈਂਟਾਂ ਅਜੇ ਕੋਈ ਫਾਈਨਲ ਸਟੇਟਮੈਂਟ ਨਹੀਂ ਹੁੰਦੀ, ਮੁਕੰਮਲ ਅਜੇ ਜਿਹੜੀ ਰਿਪੋਰਟ ਆ ਉਹ ਆਉਣੀ ਬਾਕੀ ਹੁੰਦੀ ਆ। ਮੈਡੀਕਲ ਤੋਂ ਬਾਅਦ 'ਚ ਕਈ ਵਾਧੇ ਘਾਟੇ ਹੁੰਦੇ ਆ, ਬਟ ਜਦੋਂ ਉਹਨਾਂ ਦਾ ਬਿਆਨ ਲਿਆ ਜਾਊਗਾ, ਉਹਨਾਂ ਨੇ ਕਿਹਾ ਕਿ ਕੱਲ੍ਹ ਦਾ ਛੱਬੀ ਤਰੀਕ ਦਾ ਦਿਨ ਲੰਘਾ ਲਓ, ਪਰਸੋਂ ਨੂੰ ਮੈਂ, ਡਿਪਟੀ ਸਾਹਿਬ, ਅਸੀਂ ਬੈਠ ਕੇ ਬੈਠਣਗੇ ਨਾਲ, ਜਿਹੜੀ ਉਹ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੋਊਗੀ ਅਮਲ ਵਿੱਚ ਲਿਆਂਦੀ ਜਾਵੇਗੀ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ।
ਧੰਨਵਾਦ।